ਰਾਜੀ ਸਤਿ ਸ਼ੰਚੀ ਸਰਪਾਰ ਸਾਹਿਬ ਜੀ ਕਿ ਨਤਮਸਤਕ ਹਾਂ ਜੀ ਥੈਂਕ ਯੂ ਇਹ ਦਰਸ਼ਨ ਕੀਤੇ ਨੇ ਕਿੰਨਾ ਕ ਸਕੂਨ ਮੈਨੂੰ ਲੱਗਦਾ ਸ਼ੁਰੂ ਹੀ ਇੱਥੇ ਹੁੰਦਾ ਜੀ ਤੇ ਮਤਲਬ ਜਿੰਨੀ ਵੀਨ ਡੈਡੀ ਨਾਲ ਮਤਲਬ ਫੈਮਲੀ ਨਾਲ ਹੁੰਦੇ ਸੀਗੇ ਉਹਰੇ ਇਦਾਂ ਕਦੇ ਹੋਇਆ ਹੀ ਨਹੀਂ ਵੀ ਅਸੀਂ ਅੰਬਰਸਰ ਆਏ ਆ ਤੇ ਕਦੇ ਦਰਸ਼ਨ ਕਰਨਾ ਆਏ ਹੋਈਏ ਸੋ ਅੱਜ ਮੇਰੀ ਪ੍ਰਮੋਸ਼ਨ ਚੱਲ ਰਹੀ ਸੀਗੀ ਕਿਤੇ ਤੇ ਮੈਨੂੰ ਉਹ ਉਧਰੋਂ ਅਸੀਂ ਨਾ ਬਿਲਕੁਲ ਐਂਡ ਤੇ ਸੀਗੇ ਮਤਲਬ ਐਗਜ਼ਿਟ ਤੇ ਸੀਗੇ ਅੰਮ੍ਰਿਤਸਰ ਦੇ ਤੇ ਮੈਂ ਨਾ ਬਾਈ ਨੂੰ ਕਹਿਣ ਲੱਗਿਆ ਮੈਂ ਕਿਹਾ ਯਾਰ ਨਹੀਂ ਵੀ ਜੀ ਨਹੀਂ ਕਰਦਾ ਇਦਾਂ ਜਾਣ ਦਾ ਸੋ ਮਤਲਬ ਇਨ ਫਿਰ ਮੈਂ ਸਰਬਜੀਤ ਭਾਜੀ ਹੁਣਾਂ ਨੂੰ ਕਾਲ ਕੀਤੀ ਮੈਂ ਕਿਹਾ ਭਾਜੀ ਮੈਂ ਆ ਰਿਹਾ ਫਿਰ ਭਾਜੀ ਹੁਣਾਂ ਨਾਲ ਹੁਣ ਦਰਸ਼ਨ ਹੋਏ ਤੇ ਮਤਲਬ ਇਹਦੇ ਤੋਂ ਉੱਤੇ ਤਾਂ ਕੋਈ ਗੱਲ ਹੀ ਹੈ ਨਹੀਂ ਭਾਜੀ ਵੀ ਇੰਨਾ ਸਕੂਨ ਤੇ ਦਰਬਾਰ ਸਾਹਿਬ ਦਾ ਮਤਲਬ ਆ ਕੇ ਇੱਕਠਾ ਰਹਿਣਾ ਤੇ بس ਸ਼ਬਦ ਹੀ ਨਹੀਂ ਹੈਗੇ ਬਾਜੀ ਮਤਲਬ ਚਲੋ ਬੁਲਾਵਾ ਆਇਆ ਹੈ ਇੱਕ ਧਾਰਮਿਕ ਤੁਸੀਂ ਉਹਦੇ ਵਿੱਚ ਯਾਤਰਾ ਵੀ ਕਰਦੇ ਹੋ ਪਰਿਵਾਰਕ ਰਿਸ਼ਤਿਆਂ ਨੂੰ ਔਰ ਐਸਾ ਪਹਿਲੀ ਵਾਰੀ ਐਸਾ ਸੰਜਕਟਾ ਹੈ ਜਿਹਦੇ ਵਿੱਚ ਤੁਸੀਂ ਇਸ ਤਰ੍ਹਾਂ ਦੀ ਫਿਲਮ ਦੇ ਵਿੱਚ ਇੱਕ ਵਧੀਆ ਰੋਲ ਦੁਬਾਰਾ ਵਾਹਨ ਜੀ ਬਾਜੀ ਉਹ ਚਲੋ ਫਿਲਮ ਸਾਡੀ 26 ਨੂੰ ਆ ਰਹੀ ਹੈ ਜੀ 26 ਨੂੰ ਬਟ ਮੈਂ ਸੱਚੀ ਦੱਸਾਂ ਇੱਥੇ ਮੈਂ ਸਿਰਫ ਆਪਣੇ ਮਤਲਬ ਆਪਣੇ ਦਿਲ ਲਈ ਆਇਆ ਜਾਂ ਤੁਸੀਂ ਲਾ ਲੋ ਅਰਦਾਸ ਕਰਨ ਲਈ ਬੜੀ ਹੋਣਾ ਦੇ ਜੀ ਜੀ ਹਾਂ ਜੀ ਧਾਰਮਿਕ ਰਿਲੇਟਡ ਗਿਆ ਕਿਉਂਕਿ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਜੀ ਬਿਸ਼ੱਕ ਰੱਬ ਨੂੰ ਧਿਆਉਣ ਦੇ ਰਾਹ ਡੱਡ ਹੋ ਸਕਦੇ ਆ ਮੰਜ਼ਲ ਇੱਕ ਹੋਈ ਆ ਹੈਨਾ ਬਿਸ਼ੱਕ ਦੀ ਤੁਸੀਂ ਮੰਦਿਰ ਦੇ ਨਾਲ ਦਰਸ਼ਨ ਕਰੋ ਬਿਸ਼ੱਕ ਦੀ ਤੁਸੀਂ ਗੁਰਦੁਆਰਾ ਸਾਹਿਬ ਦੇ ਨਾਲ ਦਰਸ਼ਨ ਕਰੋ ਹੈਨਾ ਮਸਜਿਦ ਮਸੀਦ ਕਰੋ ਜੋ ਮਰਜੀ ਕਰੋ ਤੁਸੀਂ ਬਸ ਮੰਜ਼ਲ ਇੱਕ ਹੋ ਆ ਸੋ ਪਰਮਾਤਮਾ ਦੀ ਕਿਰਪਾ ਹੈ ਜੀ ਕਿ ਇੱਥੇ ਦਰਸ਼ਨ ਹੋਏ ਨੇ ਤੇ ਨੰਦ ਆਂਦਾ ਹੈ ਆਹ ਕਿ ਬੜਾ ਪਰਿਵਾਰ ਕਰ ਜੇ ਅੰਕੇ ਇਨਸਾਨ ਇਹਨਾਂ ਟੁੱਟ ਜਾਂਦਾ ਹੈ ਕਿ ਰੱਬ ਨੂੰ ਟੁੱਟ ਜਾਂਦਾ ਹੈ ਜਦੋਂ ਜ਼ਿੰਮੇਵਾਰੀਆਂ ਪੈਂਦੀਆਂ ਨੇ ਕਿ ਗੁਰੂਆ ਪੀਰਾਂ ਜਿੱਥੇ ਵੀ ਆਪਾਂ ਮੰਨਦੇ ਆਂ ਉੱਥੇ ਜਾ ਕੇ ਦਰਸ਼ਨਦਾਰੇ ਯਾਤਰਾ ਸ਼ੁਰੂ ਕਰਨੀ ਬਾਈ ਜੇ ਜਦੋਂ ਪੀੜ ਪੈਂਦੀ ਹੈ ਨਾ ਉਦੋਂ ਦੋ ਹੀ ਚੀਜ਼ਾਂ ਹੁੰਦੀਆਂ ਮੈਂ ਬਾਈ ਨੂੰ ਵੀ ਦੱਸ ਰਿਹਾ ਸੀ ਕਿ ਜਾਂ ਤਾਂ ਬੰਦਾ ਡੋਲ ਜਾਂਦਾ ਤੇ ਜਾਂ ਬਿਲਕੁਲ ਹੀ ਪੱਕਾ ਹੋ ਜਾਂਦਾ ਇਧਰਲੇ ਪਾਸੇ ਸੋ ਪਰਮਾਤਮਾ ਦੀ ਕਿਰਪਾ ਜੀ ਇਧਰਲੇ ਪਾਸੇ ਹੋਰ ਪੱਕੇ ਹੀ ਹੋਏ ਆ ਸੋ ਪਰਮਾਤਮਾ ਇਦਾਂ ਹੀ ਵਿਸ਼ਵਾਸ ਤੇ ਕਿਰਪਾ ਆਪਣੀ ਬਣਾਈ ਰੱਖਿਓ ਥੈਂਕ ਯੂ ਸੋ ਮਚ ਆਈ ਸੀ ਅਰਦਾਸ ਕੀਤੀ ਹੈ ਹਾਂ ਜੀ ਹਾਂ ਜੀ ਹਾਂ ਜੀ ਉਹ ਤਾਂ ਮਤਲਬ ਬਾਈ ਜੀ ਹੁਣ ਜਦੋਂ ਵੀ ਅਸੀਂ ਪਹਿਲਾਂ ਵੀ ਜਾ ਕੇ ਆਏ ਆ ਤਾਂ ਉਹ ਵਿਚਾਰੇ ਇੰਨੇ ਇੱਕ ਮਤਲਬ ਇਹ ਮੈਨੂੰ ਲੱਗਦਾ ਕੱਲੇ ਪੰਜਾਬੀਆਂ ਦੇ ਹੁੰਦੇ ਵਿੱਚ ਹੀ ਆ ਅਸੀਂ ਗਏ ਉਹਨਾਂ ਲਈ ਸੀਗੇ ਬਟ ਉਹ ਆਪਣਾ ਦੁੱਖ ਭੁੱਲ ਕੇ ਪਹਿਲਾਂ ਉਹਨਾਂ ਨੇ ਅਫਸੋਸ ਡੈਡੀ ਹੋਣਾ ਲਗ ਕੀਤਾ ਸੋ ਮਤਲਬ ਮੈਨੂੰ ਪਤਾ ਜੀ ਕਿਉਂਕਿ ਪੰਜਾਬ ਇੱਕ ਐਸੀ ਜਗ੍ਹਾ ਐਸੀ ਧਰਤੀ ਆ ਜਿੱਥੇ ਪਰਮਾਤਮਾ ਨੇ ਇੰਨਾ ਕਬਲ ਬਖਸ਼ਿਆ ਕਿ ਇੱਕ ਬੰਦੇ ਤੇ ਪੀੜ ਭਵੇ ਤਾਂ ਪਿੱਛੇ ਉਹਦੇ ਜਾਂ ਇੱਕ ਫੈਮਿਲੀ ਦੇ ਮਗਰ ਤੁਸੀਂ ਲਾ ਲਓ 20 25 25 ਜਾਨੇ ਖੜੇ ਨੇ ਉਹਨਾਂ ਦੀ ਮਦਦ ਲਈ ਸੋ ਆਪਾਂ ਬਹੁਤ ਛੇਤੀ ਸਪੀਡ ਦੇ ਵਿੱਚੋਂ ਮਾਰ ਨਿਕਲਿਆ ਵਾ